ਸੋਹਣੇ ਤਾਂ ਸੱਜਣਾ ਇਸ ਦੁਨੀਆ ਤੇ ਕਰੋੜਾਂ ਲੋਕ ਨੇ, ਸੋਹਣੇ ਤਾਂ ਸੱਜਣਾ ਇਸ ਦੁਨੀਆ ਤੇ ਕਰੋੜਾਂ ਲੋਕ ਨੇ, ਪਰ ਮੈਂ ਸੋਹਣਾ ਨਹੀਂ, ਤੇਰੀ ਸੀਰਤ ਵੇਖੀ ਐ। ਮੈਂ ਤੈਨੂੰ ਸੋਹਣਾ ਨਹੀਂ ਵੇਖਿਆ, ਮੈਂ ਤੇਰੀ ਸੀਰਤ ਵੇਖੀ ਐ। ਮੈਂ ਤੇਰਾ ਪੈਸਾ ਨਹੀਂ ਦੇਖਿਆ, ਮੈਂ ਤੇਰਾ ਦਿਲ ਦੇਖਿਆ। ਉਹ ਦਿਲ ਜਿਸ ਦੇ ਵਿੱਚ ਇੱਕ ਬੱਚਾ ਹੈ, ਉਹ ਦਿਲ ਜਿਸ ਦੇ ਵਿੱਚ ਇੱਕ ਮਾਂ-ਬਾਪ ਨੇ, ਉਹ ਦਿਲ ਜਿਸ ਦੇ ਵਿੱਚ ਇੱਕ ਭੈਣ ਭਰਾ ਨੇ, ਉਹ ਦਿਲ ਜਿਸ ਦੇ ਵਿੱਚ ਇੱਕ ਮਾਸੂਮ ਜਿਹਾ ਇਮੋਸ਼ਨਲ ਜਿਹਾ ਇਨਸਾਨ ਹੈ, ਜੋ ਮੇਰੀ ਖੁਸ਼ੀ ਦੇ ਵਿੱਚ ਖੁਸ਼ ਹੁੰਦਾ ਹੈ, ਜੋ ਮੇਰੇ ਦੁੱਖ ਦੇ ਵਿੱਚ ਰੋਂਦਾ ਹੈ। ਮੈਂ ਤੈਨੂੰ ਸੋਹਣਾ ਨਹੀਂ ਵੇਖਿਆ, ਮੈਂ ਤੇਰੀ ਸੋਹਣੀ ਸੂਰਤ ਵੇਖੀ ਹੈ। ਮੈਂ ਤੈਨੂੰ ਪਿਆਰ ਨਹੀਂ ਕੀਤਾ, ਮੈਂ ਤੇਰੀ ਸੂਰਤ, ਤੇਰੀ ਰੂਹ ਨੂੰ ਪਿਆਰ ਕੀਤਾ ਹੈ। ਸੋ ਇਸੇ ਕਰਕੇ ਅੱਲਾ ਨੇ ਮੈਨੂੰ ਤੇਰੇ ਨਾਲ ਮਿਲਾਇਆ ਹੈ, ਕਿਉਂਕਿ ਮੈਨੂੰ ਤੇਰੀ ਜ਼ਰੂਰਤ ਸੀ ਤੇ ਤੂੰ ਅੱਲਾ ਦਾ ਭੇਜਿਆ ਹੋਇਆ ਇੱਕ ਬੰਦਾ ਹੈ, ਜਿਸ ਨੇ ਮੇਰੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਖੁਸ਼ੀਆਂ ਭਰੀਆਂ ਨੇ।